ਕੌਡੀਆਂ ਦੇ ਭਾਅ ਦੇ ਉੱਤੇ Mercedes ਗੱਡੀ, ਆਡੀ ਗੱਡੀ, RangeRover ਗੱਡੀ ਜਿਹੜੀ ਆ ਵਿਕ ਰਹੀ ਹੈ। ਸੁਣਨ ਨੂੰ ਇਹ ਜਿਹਾ ਲੱਗ ਰਿਹਾ ਕਿ ਸ਼ਾਇਦ ਕਿਤੇ ਗੱਡੀਆਂ ਦੀ ਸੇਲ ਲੱਗੀ ਹੈ ਜਿੱਥੇ ਇਹ ਗੱਡੀਆਂ ਵਿਕ ਰਹੀਆਂ ਨੇ, ਪਰ ਅਜਿਹਾ ਨਹੀਂ ਹੈ। ਜੋ ਮਾਲਕ ਨੇ ਗੱਡੀਆਂ ਦੇ, ਉਹਨਾਂ ਨੂੰ ਮਜਬੂਰੀ ਦੇ ਵਿੱਚ ਆਪਣੀ ਗੱਡੀਆਂ ਨੂੰ ਵੇਚਣਾ ਪੈ ਰਿਹਾ। ਲੱਖਾਂ ਕਰੋੜਾਂ ਦੀਆਂ ਗੱਡੀਆਂ, ਕਿਉਂਕਿ ਹਰ ਇੱਕ ਇਨਸਾਨ ਲਗਜ਼ਰੀ ਗੱਡੀ ਨਹੀਂ ਲੈ ਸਕਦਾ। ਜਿਨ੍ਹਾਂ ਕੋਲ ਇਹ ਗੱਡੀ ਹੈ, ਉਹਨਾਂ ਨੂੰ ਮਜਬੂਰੀ ਦੇ ਵਿੱਚ ਆਪਣੀ ਗੱਡੀਆਂ ਨੂੰ ਵੇਚਣਾ ਪੈ ਰਿਹਾ ਹੈ। ਇੱਕ ਵਿਅਕਤੀ ਜਿਸਨੇ 84 ਲੱਖ ਦੀ ਆਪਣੀ Mercedes ਗੱਡੀ ਲਿੱਤੀ ਸੀ, ਉਸ ਨੂੰ ਸਿਰਫ 2.5 ਲੱਖ ਦੇ ਵਿੱਚ ਵੇਚਿਆ। ਦਰਅਸਲ Delhi ਦੇ ਵਿੱਚ 1 ਜੁਲਾਈ ਤੋਂ ਨਵਾਂ ਨਿਯਮ ਲਾਗੂ ਹੋ ਚੁੱਕਾ ਹੈ, ਜਿੱਥੇ ਜੇਕਰ ਗੱਲ ਕੀਤੀ ਜਾਵੇ 10 ਸਾਲ ਪੁਰਾਣੀ ਡੀਜ਼ਲ ਤੇ 15 ਸਾਲ ਪੁਰਾਣੀ ਪੈਟਰੋਲ ਗੱਡੀਆਂ ਨੂੰ ਬੈਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪੈਟਰੋਲ ਪੰਪਾਂ ਦੇ ਉੱਤੇ CCTV camera ਲਗਾਏ ਗਏ ਨੇ, ਪੋਸਟਰ ਲਗਾਏ ਗਏ ਨੇ, ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਆਪਣੀ ਇਹਨਾਂ ਪੁਰਾਣੀਆਂ ਗੱਡੀਆਂ ਨੂੰ ਪੈਟਰੋਲ ਭਰਵਾਉਣ ਦੇ ਲਈ ਲੈ ਕੇ ਆਓਗੇ ਤਾਂ ਤੁਹਾਨੂੰ ਜੁਰਮਾਨਾ ਲੱਗੇਗਾ ਤੇ ਤੁਹਾਡੀਆਂ ਇਹ ਗੱਡੀਆਂ ਇਹਨਾਂ ਨੂੰ ਇੰਪਾਊਂਡ ਕਰ ਦਿੱਤਾ ਜਾਵੇਗਾ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਸਕ੍ਰੈਪ ਦੇ ਵਿੱਚ ਵੇਚ ਦਿੱਤਾ ਜਾਵੇਗਾ। ਤਾਂ ਇਹ ਨਵਾਂ ਨਿਯਮ Delhi ਦੇ ਵਿੱਚ ਲਾਗੂ ਹੋ ਚੁੱਕਾ ਹੈ। ਜੋ ਗੱਡੀਆਂ ਦੇ ਮਾਲਕ ਨੇ, ਜਿਨ੍ਹਾਂ ਦੀਆਂ ਗੱਡੀਆਂ ਪੁਰਾਣੀਆਂ ਹੋ ਚੁੱਕੀਆਂ ਨੇ, ਉਹਨਾਂ ਦੇ ਲਈ ਸਿਰਦਰਦ ਬਣ ਚੁੱਕਾ ਹੈ, ਕਿਉਂਕਿ ਲੋਕਾਂ ਨੂੰ ਆਪਣੀਆਂ ਗੱਡੀਆਂ ਸਸਤੇ ਰੇਟਾਂ ਤੇ ਵੇਚਣੀਆਂ ਪੈ ਰਹੀਆਂ ਨੇ। ਇੱਕ ਵਿਅਕਤੀ ਹੈ ਜੋ Mercedes ਗੱਡੀ ਲੈ ਕੇ ਜਾਂਦਾ ਹੈ ਪੈਟਰੋਲ ਭਰਵਾਉਣ ਦੇ ਲਈ, ਪਰ ਉਸ ਵਿਅਕਤੀ ਨੂੰ ਆਪਣੀ ਗੱਡੀ ਇੰਪਾਊਂਡ ਹੁੰਦੀ ਦੇਖ ਕੇ ਮਹਿਜ਼ 2.5 ਲੱਖ ਦੇ ਵਿੱਚ ਇਸ ਗੱਡੀ ਨੂੰ ਵੇਚਣਾ ਪੈਂਦਾ ਹੈ। ਦਰਅਸਲ Delhi ਦੇ ਵਿੱਚ ਇਹ ਵਿਅਕਤੀ ਹੈ ਜੋ ਆਸ਼ਰਮ ਦੇ ਕੋਲ ਪੈਟਰੋਲ ਪੰਪ ਸੀ, ਜਿੱਥੇ ਗੱਡੀ ਭਰਵਾਉਣ ਦੇ ਲਈ ਜਾਂਦਾ ਹੈ ਤੇ ਇਸੇ ਦਰਮਿਆਨ ਪੁਲਿਸ ਇਸ ਦੀ ਗੱਡੀ ਨੂੰ ਜ਼ਬਤ ਕਰ ਲੈਂਦੀ ਹੈ ਅਤੇ ਬਾਅਦ ਦੇ ਵਿੱਚ ਇਸ ਵਿਅਕਤੀ ਨੂੰ ਆਪਣੀ 84 ਲੱਖ ਦੀ Mercedes ਗੱਡੀ ਨੂੰ 2.5 ਲੱਖ ਰੁਪਏ 'ਚ ਵੇਚਣਾ ਪਿਆ। 2015 ਦੇ ਵਿੱਚ ਇਸ ਵਿਅਕਤੀ ਨੇ ਇਹ ਗੱਡੀ ਖਰੀਦੀ ਸੀ 84 ਲੱਖ ਦੀ, ਜਿਸ ਦੀ ਮਿਆਦ ਪੂਰੀ ਹੋਣ ਦੇ ਕਾਰਨ ਇਸ ਨੂੰ ਘੱਟ ਕੀਮਤ ਤੇ 1 ਅਪ੍ਰੈਲ ਨੂੰ ਜੋ Delhi ਦੇ ਵਿੱਚ ਨਵਾਂ ਨਿਯਮ ਲਾਗੂ ਹੋਇਆ, ਉਸ ਦੇ ਕਾਰਨ ਇਸ ਕੋਲ ਕੋਈ ਹੋਰ ਆਪਸ਼ਨ ਨਹੀਂ ਸੀ, ਜਿਸ ਤੇ ਸਕ੍ਰੈਪ ਤੋਂ ਆਪਣੀ ਗੱਡੀ ਨੂੰ ਬਚਾਉਣ ਦੇ ਲਈ ਇਸ ਨੂੰ 2.5 ਲੱਖ ਦੇ ਵਿੱਚ ਆਪਣੀ Mercedes ਗੱਡੀ ਨੂੰ ਵੇਚਣਾ ਪਿਆ। ਤਾਂ ਇਹ ਇੱਕ ਸ਼ਖਸ ਹੈ, ਇਸ ਤੋਂ ਇਲਾਵਾ ਵੀ ਕਈ ਲੋਕ ਨੇ ਜਿਨ੍ਹਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਦੱਸਿਆ ਜਾ ਰਿਹਾ, ਜੋ Delhi ਦੇ ਵਿੱਚ ਰੇਖਾ ਸਰਕਾਰ ਦੇ ਵੱਲੋਂ ਇਹ ਨਵਾਂ ਨਿਯਮ ਬਣਾ ਦਿੱਤਾ ਗਿਆ, ਇਸ ਨੂੰ ਲਾਗੂ ਕਰ ਦਿੱਤਾ ਗਿਆ, ਜਿੱਥੇ ਧੜਾ ਧੜ ਚਲਾਨ ਵੀ ਕੱਟੇ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਗੱਡੀਆਂ ਦੀ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਪਹਿਲਾਂ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ, 10,000 ਰੁਪਏ ਦਾ ਚਲਾਨ ਭਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਟੂ ਵੀਲਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ 5000 ਦਾ ਚਲਾਨ ਭਰਨਾ ਪੈਂਦਾ ਹੈ। ਪਰ ਪੁਰਾਣੀ ਗੱਡੀਆਂ ਜਿਹੜੀਆਂ ਨੇ ਉਹ ਹੁਣ ਲੋਕਾਂ ਦੇ ਲਈ ਸਿਰਦਰਦ ਬਣ ਚੁੱਕੀਆਂ ਨੇ। ਲੋਕਾਂ ਨੂੰ ਬਹੁਤ ਹੀ ਸਸਤੇ ਰੇਟਾਂ ਤੇ ਆਪਣੀ ਲਗਜ਼ਰੀ ਗੱਡੀਆਂ ਨੂੰ ਵੇਚਣਾ ਪੈ ਰਹੀਆਂ, ਜਿਹੜੀਆਂ ਲਗਜ਼ਰੀ ਗੱਡੀਆਂ ਜਿਨ੍ਹਾਂ ਦੀ ਕੀਮਤ ਲੱਖਾਂ ਤੋਂ ਕਰੋੜਾਂ ਤੱਕ ਹੁੰਦੀ ਹੈ। ਤੁਸੀਂ ਸੋਚੋ, ਇੱਕ ਵਿਅਕਤੀ ਜਿਸਨੇ 84 ਲੱਖ ਦੀ ਆਪਣੀ ਗੱਡੀ ਖਰੀਦੀ ਹੋਵੇ, Mercedes ਗੱਡੀ ਖਰੀਦੀ ਹੋਵੇ, ਉਸ ਨੂੰ ਮਹਿਜ਼ 2.5 ਲੱਖ ਰੁਪਏ 'ਚ ਉਹ ਗੱਡੀ ਵੇਚਣੀ ਪਈ ਹੋਵੇ, ਕਿਉਂਕਿ ਉਸ ਨੂੰ ਡਰ ਸੀ ਕਿ ਸਰਕਾਰ ਨੇ ਇਸ ਨੂੰ ਸਕ੍ਰੈਪ ਦੇ ਵਿੱਚ ਭੇਜ ਦੇਣਾ ਹੈ। ਜੋ 2.5 ਲੱਖ ਉਸਦੇ ਕੋਲ ਆਏ, ਉਹ ਵੀ ਉਸ ਨੂੰ ਨਹੀਂ ਸੀ ਮਿਲਣੇ। ਇਸ ਕਰਕੇ ਇਹ ਉਹ ਵਿਅਕਤੀ ਹੈ, ਇਹ ਜਾਂਦਾ ਤੇ ਪੈਟਰੋਲ ਪੰਪ ਤੇ ਆਪਣੀ ਗੱਡੀ ਦੇ ਵਿੱਚ ਪੈਟਰੋਲ ਭਰਵਾਉਣ ਦੇ ਲਈ ਹੈ, ਡੀਜ਼ਲ ਭਰਵਾਉਣ ਦੇ ਲਈ ਜਾਂਦੇ ਹੈ, ਪਰ ਉੱਥੇ ਜਦੋਂ ਪੁਲਿਸ ਦੇ ਵੱਲੋਂ ਚਲਾਨ ਕੱਟੇ ਜਾਂਦੇ ਨੇ, ਨਾਲ ਦੀ ਨਾਲ ਇਹ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਤੁਹਾਡੀ ਗੱਡੀ ਹੁਣ ਇੰਪਾਊਂਡ ਹੋਏਗੀ, ਉਸ ਤੋਂ ਬਾਅਦ ਇਸ ਨੂੰ ਸਕ੍ਰੈਪ ਦੇ ਵਿੱਚ ਭੇਜ ਦਿੱਤਾ ਜਾਵੇਗਾ। ਤੇ ਇਸ ਡਰ ਤੋਂ ਜੋ Delhi ਦੇ ਵਿੱਚ ਲੋਕ ਰਹਿ ਰਹੇ ਨੇ, ਜਿਨ੍ਹਾਂ ਦੀ ਗੱਡੀਆਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਹੁਣ ਉਹਨਾਂ ਦੇ ਵੱਲੋਂ ਬੇਹੱਦ ਹੀ ਸਸਤੇ ਰੇਟਾਂ ਤੇ ਆਪਣੀ ਗੱਡੀਆਂ ਨੂੰ ਵੇਚਿਆ ਜਾ ਰਿਹਾ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ, Delhi ਦੇ ਵਿੱਚ ਹੀ ਇੱਕ ਹੋਰ ਵਿਅਕਤੀ ਹੈ ਜਿਸ ਦੇ ਵੱਲੋਂ ਆਪਣਾ ਦਰਦ ਛਲਕਾਇਆ ਗਿਆ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਆਪਣੀ RangeRover ਗੱਡੀ ਜਿਹੜੀ ਆ ਕੌਡੀਆਂ ਦੇ ਭਾਅ ਤੇ ਵੇਚਣਾ ਪੈਣਾ ਹੈ। ਉਸ ਨੂੰ ਉਹ ਮਜਬੂਰ ਹੈ ਕਿਉਂਕਿ ਉਸਨੇ 2018 ਦੇ ਵਿੱਚ 55 ਲੱਖ ਦੀ ਇਹ ਲਗਜ਼ਰੀ RangeRover SUV ਖਰੀਦੀ ਸੀ। ਉਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਸ ਦੀ ਕੰਡੀਸ਼ਨ ਬਹੁਤ ਸਹੀ ਹੈ, ਇਸ ਦੀ ਓਡੋਮੀਟਰ ਤੇ ਕੇਵਲ 74,000 ਕਿਲੋਮੀਟਰ ਇਹ ਗੱਡੀ ਚੱਲੀ ਹੈ। ਇਸ ਵਿਅਕਤੀ ਦਾ ਨਾਂ ਰਿਤੇਸ਼ ਗੰਦੋਤਰਾ ਹੈ। ਤੁਸੀਂ ਉਸ ਦੀ ਤਸਵੀਰ ਵੀ ਦੇਖ ਰਹੇ ਹੋ। ਉਸ ਦੀ RangeRover ਗੱਡੀ ਹੈ ਜਿਸ ਦੇ ਵਿੱਚ ਉਸਨੇ ਦੱਸਿਆ ਕਿ ਸਿਰਫ 74,000 ਕਿਲੋਮੀਟਰ ਇਹ ਗੱਡੀ ਚੱਲੀ ਹੈ, ਇਹ 2 ਲੱਖ ਕਿਲੋਮੀਟਰ ਹੋਰ ਚੱਲ ਸਕਦੀ ਹੈ। ਪਰ ਸਰਕਾਰ ਨੇ ਜੋ ਨਵਾਂ ਨਿਯਮ ਲਗਾਤਾ ਹੈ, ਜੋ ਨਿਯਮ ਲਾਗੂ ਕਰ ਦਿੱਤਾ ਹੈ, ਹੁਣ ਇਹਨਾਂ ਦੇ ਲਈ ਸਿਰਦਰਦੀ ਬਣ ਚੁੱਕਿਆ ਹੈ। ਪਹਿਲਾਂ ਜੁਰਮਾਨਾ ਦੇਣਾ ਪਵੇਗਾ, ਬਾਅਦ ਦੇ ਵਿੱਚ ਇਹ ਗੱਡੀ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਸਕ੍ਰੈਪ ਦੇ ਵਿੱਚ ਵੇਚ ਦਿੱਤੀ ਜਾਵੇਗੀ। ਤਾਂ 2018 ਦੇ ਵਿੱਚ 55 ਲੱਖ ਦੀ ਇਹ ਲਗਜ਼ਰੀ RangeRover ਗੱਡੀ ਖਰੀਦਦਾ ਹੈ, ਪਰ ਹੁਣ ਇਸ ਨੂੰ ਕੌਡੀਆਂ ਦੇ ਭਾਅ ਦੇ ਉੱਤੇ ਬਹੁਤ ਘੱਟ ਰੇਟਾਂ ਤੇ ਇਸ ਗੱਡੀ ਨੂੰ ਵੇਚਣਾ ਪੈ ਰਿਹਾ ਹੈ। ਤਾਂ ਆਪਣਾ ਦਰਦ ਇਹ ਲੋਕ ਕਿਤੇ ਨਾ ਕਿਤੇ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ। ਸਰਕਾਰ ਦੇ ਖਿਲਾਫ ਇਹਨਾਂ ਦਾ ਗੁੱਸਾ ਝਲਕਦਾ ਹੋਇਆ ਨਜ਼ਰ ਆ ਰਿਹਾ ਕਿ ਤੁਸੀਂ ਅਜਿਹਾ ਕਿਵੇਂ ਕਰ ਸਕਦੇ ਹੋ। ਪਰ Delhi ਦੇ ਵਿੱਚ ਜੋ ਹਵਾ ਦੀ ਗੱਲ ਕਰ ਲਿੱਤੀ ਜਾਵੇ, ਹਵਾ ਬਹੁਤ ਖਰਾਬ ਹੋ ਚੁੱਕੀ ਹੈ, ਜਿਸ ਦੇ ਕਾਰਨ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਹੈ। ਇਸ ਤੋਂ ਬਾਅਦ ਗੱਲ ਕਰ ਲਿੱਤੀ ਜਾਵੇ, ਇੱਕ ਹੋਰ ਵਿਅਕਤੀ ਜਿਸ ਦੇ ਵੱਲੋਂ ਦੱਸਿਆ ਗਿਆ ਕਿ Mercedes ਗੱਡੀ ਹੈ ਜੋ ਉਸਦੇ ਪਿਤਾ ਦੇ ਵੱਲੋਂ 16 ਸਾਲ ਪਹਿਲੇ ਖਰੀਦੀ ਗਈ ਸੀ, ਇਸ ਨੂੰ ਉਸਦੇ ਪਿਤਾ ਨੇ ਲਿਆ ਸੀਗਾ, ਪਰ ਹਾਲੇ ਵੀ ਇਸ ਦੀ ਕੰਡੀਸ਼ਨ ਬਹੁਤ ਸਹੀ ਹੈ। ਜੋ ਗੱਡੀ ਜੇਕਰ ਹਾਲਾਤ ਦਿਖਾਏ ਜਾਏ, ਉਸਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਉਸਦੀ ਗੱਡੀ ਦੇ ਵਿੱਚ ਇਹ Mercedes ਗੱਡੀ ਹੈ ਜੋ ਉਸਦੇ ਪਿਤਾ ਦੇ ਵੱਲੋਂ ਖਰੀਦੀ ਗਈ ਸੀ, ਪਰ ਇਸ Mercedes ਗੱਡੀ ਨੂੰ ਹੁਣ ਉਸਨੂੰ ਵੇਚਣਾ ਪੈਣਾ ਹੈ ਕਿਉਂਕਿ Delhi ਸਰਕਾਰ ਦੇ ਵੱਲੋਂ ਡੰਡਾ ਚੁੱਕਿਆ ਗਿਆ, ਕਿਉਂਕਿ ਪੈਟਰੋਲ ਪੰਪਾਂ ਤੇ ਜਾਂਦੇ ਨੇ, ਪੈਟਰੋਲ ਪੰਪਾਂ ਤੇ ਨਾ ਤਾਂ ਇਹਨਾਂ ਦੇ ਪੈਟਰੋਲ ਭਰੇ ਜਾਂਦੇ ਨੇ, ਨਾ ਡੀਜ਼ਲ ਭਰੇ ਜਾਂਦੇ ਨੇ, ਤੇ ਹੁਣ ਮਜਬੂਰੀ ਦੇ ਵਿੱਚ ਇਸ ਵਿਅਕਤੀ ਨੂੰ ਆਪਣੀ ਗੱਡੀ ਨੂੰ ਵੇਚਣਾ ਪੈਣਾ ਹੈ ਕਿਉਂਕਿ Mercedes ਗੱਡੀ ਵਾਲੇ ਦੇ ਵੱਲੋਂ ਪੋਸਟ ਲਿਖੀ ਗਈ ਜਿਸ ਦੇ ਵਿੱਚ ਉਸਨੇ ਕਿਹਾ ਕਿ ਮੇਰੇ ਪਿਤਾ ਦੇ ਵੱਲੋਂ 16 ਸਾਲ ਪੁਰਾਣੀ Mercedes E280 V6 ਜੋ ਹਾਲੇ ਵੀ ਜੋ ਹੁਣ ਲੇਟੈਸਟ ਮਾਡਲਸ ਆ ਰਹੇ ਨੇ ਗੱਡੀਆਂ ਦੇ, ਉਹਨਾਂ ਨਾਲੋਂ ਮਜ਼ਬੂਤ ਹੈ, ਸਾਫ਼ ਚੱਲਦੀ ਹੈ, ਪਰ ਇਸ ਦੇ ਸਾਰਾ ਇਸ ਦੇ ਫੰਕਸ਼ਨਸ ਜਿਹੜੇ ਨੇ ਸਹੀ ਕਰਦੇ ਨੇ ਕੰਮ, ਪਰ ਫਿਰ ਵੀ ਇਸ ਗੱਡੀ ਨੂੰ ਸਾਨੂੰ ਵੇਚਣਾ ਪੈਣਾ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰ ਦੇ ਖਿਲਾਫ ਆਪਣੀ ਨਾਰਾਜ਼ਗੀ ਨੂੰ ਵੀ ਜਤਾਇਆ। ਉਹਨਾਂ ਨੇ ਕਿਹਾ ਕਿ ਦੁੱਖ ਦੀ ਗੱਲ ਹੈ ਕਿ ਮੈਨੂੰ ਇਸ ਨੂੰ ਪੁਰਾਣੇ ਸਕ੍ਰੈਪ ਦਾ ਲੇਬਲ ਦੇਣਾ ਪੈਣਾ ਹੈ, ਕਿਉਂਕਿ ਅਸੀਂ ਇੱਕ ਅਜਿਹੇ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿੱਥੇ ਸਿਆਸਤਦਾਨਾਂ ਨੂੰ ਕਾਰਾਂ ਨਾਲ ਕੋਈ ਪਿਆਰ ਨਹੀਂ। ਮੈਂ ਸਰਕਾਰ ਨੂੰ ਚੁਣੌਤੀ ਦਿੰਦਾ ਹਾਂ ਕਿ ਇਹ ਸਾਬਿਤ ਕਰੇ ਕਿ ਇਹ ਪ੍ਰਦੂਸ਼ਿਤ ਕਰਦੀ ਹੈ। ਉਹ ਨਹੀਂ ਕਰਨਗੇ ਸਾਬਿਤ, ਪਰ ਫਿਰ ਵੀ ਇਸ ਨੂੰ ਸਜ਼ਾ ਜ਼ਰੂਰ ਦਿੱਤੀ ਜਾਵੇਗੀ, ਯਾਨੀ ਇਸ ਗੱਡੀ ਨੂੰ ਸਕ੍ਰੈਪ ਦੇ ਵਿੱਚ ਭੇਜਿਆ ਜਾਵੇਗਾ। ਤਾਂ ਇਸ ਤਰੀਕੇ ਦੇ ਨਾਲ ਵੱਖ-ਵੱਖ ਲੋਕ ਨੇ ਜਿਨ੍ਹਾਂ ਦੀਆਂ ਲਗਜ਼ਰੀ ਗੱਡੀਆਂ ਖਰੀਦਣ ਦਾ ਸੁਪਨਾ ਹੁੰਦਾ ਹੈ ਤੇ ਆਪਣੇ ਸੁਪਨੇ ਨੂੰ ਉਹ ਪੂਰਾ ਵੀ ਕਰ ਲੈਂਦੇ ਨੇ, ਪਰ ਹੁਣ ਇਸ ਲਗਜ਼ਰੀ ਗੱਡੀਆਂ ਦੇ ਸੁਪਨੇ ਕਰਕੇ ਉਹਨਾਂ ਨੂੰ ਇਹ ਸਿਰਦਰਦੀ ਬਣ ਗਿਆ, ਕਿਉਂਕਿ ਆਪਣੀ ਲਗਜ਼ਰੀ ਗੱਡੀਆਂ ਜਿਨ੍ਹਾਂ ਨੂੰ ਉਹਨਾਂ ਨੇ, ਕਿਸੇ ਨੇ 84 ਲੱਖ ਦੇ ਵਿੱਚ ਗੱਡੀ ਖਰੀਦੀ ਸੀ, ਕਿਸੇ ਨੇ 55 ਲੱਖ ਦੇ ਵਿੱਚ ਗੱਡੀ ਖਰੀਦੀ ਸੀ, ਪਰ ਹੁਣ ਉਹਨਾਂ ਨੂੰ ਬਹੁਤ ਹੀ ਸਸਤੇ ਰੇਟਾਂ ਤੇ, ਇਹ ਕਹੋ ਕਿ ਮੁਨਾਫੇ ਦੀ ਥਾਂ ਘਾਟੇ ਦੇ ਵਿੱਚ ਆਪਣੀ ਗੱਡੀਆਂ ਨੂੰ ਵੇਚਣਾ ਪੈ ਰਿਹਾ। ਹਾਲਾਂਕਿ ਉਹਨਾਂ ਲੋਕਾਂ ਦੇ ਲਈ ਇਹ ਖੁਸ਼ਖਬਰੀ ਜ਼ਰੂਰ ਹੋ ਸਕਦੀ ਹੈ ਜੋ ਲਗਜ਼ਰੀ ਗੱਡੀਆਂ ਖਰੀਦਣ ਦੇ ਚਾਹਵਾਨ ਨੇ। ਪੰਜਾਬ ਤੋਂ ਜੇਕਰ ਕੋਈ ਵਿਅਕਤੀ Delhi ਦੇ ਵਿੱਚ ਕੋਈ ਗੱਡੀ ਖਰੀਦਦਾ ਹੈ, ਜਿਸ ਦੀ Mercedes ਜਾਂ ਕੋਈ ਲਗਜ਼ਰੀ ਗੱਡੀ ਖਰੀਦਣ ਦੀ ਚਾਹ ਹੈ, ਤੇ ਹੁਣ ਉਹਨਾਂ ਦੇ ਲਈ ਇੱਕ ਮੌਕਾ ਗੱਡੀਆਂ ਖਰੀਦ ਲੈਣ, ਕਿਉਂਕਿ Delhi ਦੇ ਵਿੱਚ ਜੋ Mercedes ਹੈ, ਆਡੀ ਹੈ ਜਾਂ ਕੋਈ ਹੋਰ ਵੀ ਗੱਡੀ ਦੀ ਗੱਲ ਕਰ ਲਈ ਜਾਵੇ, ਉਹ ਸਸਤੇ ਰੇਟਾਂ ਤੇ ਮਿਲ ਰਹੀ ਹੈ, ਕਿਉਂਕਿ ਉਹਨਾਂ ਦੀ ਮਿਆਦ ਜਿਹੜੀ ਹੈ Delhi ਸਰਕਾਰ ਦੇ ਮੁਤਾਬਕ ਪੂਰੀ ਹੋ ਚੁੱਕੀ ਹੈ। ਤਾਂ Delhi ਸਰਕਾਰ ਦੇ ਵੱਲੋਂ 1 ਜੁਲਾਈ ਨੂੰ ਨਵਾਂ ਨਿਯਮ ਲਾਗੂ ਕੀਤਾ ਗਿਆ ਸੀ। ਇਸ ਨਿਯਮ ਦੇ ਵਿੱਚ ਕੀ ਸੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਗ੍ਰਾਫਿਕ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। 10 ਸਾਲ ਪੁਰਾਣੀ ਡੀਜ਼ਲ ਗੱਡੀ ਜਾਂ ਪੁਰਾਣੀ ਗੱਡੀਆਂ ਜਿਹੜੀਆਂ ਨੇ, ਉਹਨਾਂ ਤੇ PetrolDiesel ਹੁਣ ਨਹੀਂ ਮਿਲੇਗਾ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਆ। ਮਿਆਦ ਕੀ ਆ? 10 ਸਾਲ ਪੁਰਾਣੀ ਡੀਜ਼ਲ ਤੇ 15 ਸਾਲ ਪੁਰਾਣੀ ਪੈਟਰੋਲ ਗੱਡੀਆਂ ਤੇ ਇਹ ਨਵਾਂ ਨਿਯਮ ਲਾਗੂ ਹੋਇਆ ਹੈ। ਪੁਰਾਣੀਆਂ ਗੱਡੀਆਂ ਜਨਤਕ ਥਾਵਾਂ ਤੇ ਫੜੇ ਜਾਣ ਤੇ 5 ਤੋਂ 10 ਹਜ਼ਾਰ ਤੱਕ ਦਾ ਜੁਰਮਾਨਾ ਹੈ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਕਿ 2 ਵੀਲਰ ਨੂੰ 5 ਤੇ ਜੋ 4 ਵੀਲਰ ਨੇ ਗੱਡੀਆਂ ਨੇ, ਉਹਨਾਂ ਨੂੰ 10,000 ਦਾ ਫਾਈਨ ਲਗਾਇਆ ਜਾ ਰਿਹਾ ਹੈ। ਜ਼ਬਤ ਕੀਤੀਆਂ ਗਈਆਂ ਗੱਡੀਆਂ ਨੂੰ ਸਿੱਧਾ ਸਕ੍ਰੈਪ ਦੇ ਲਈ ਭੇਜਿਆ ਜਾਵੇਗਾ। ਤਾਂ ਇਹ Delhi ਸਰਕਾਰ ਦੇ ਵੱਲੋਂ ਨਵਾਂ ਨਿਯਮ ਲਾਗੂ ਕਰ ਦਿੱਤਾ ਗਿਆ ਹੈ, ਜਿੱਥੇ ਪੈਟਰੋਲ ਦੀ ਮਿਆਦ ਜਿਹੜੀ ਹੈ, ਪੈਟਰੋਲ ਗੱਡੀਆਂ ਜਿਨ੍ਹਾਂ ਦੀ ਮਿਆਦ 15 ਸਾਲ ਰੱਖੀ ਗਈ ਹੈ ਤੇ ਡੀਜ਼ਲ ਗੱਡੀਆਂ ਜਿਨ੍ਹਾਂ ਦੀ ਮਿਆਦ 10 ਸਾਲ ਰੱਖੀ ਗਈ ਹੈ। ਜੇਕਰ ਤੁਹਾਡੀ ਗੱਡੀਆਂ ਦੀ ਮਿਆਦ ਪੂਰੀ ਹੋ ਚੁੱਕੀ ਹੈ, Delhi ਦੇ ਵਿੱਚ ਤੁਸੀਂ ਰਹਿੰਦੇ ਹੋ, ਤਾਂ ਤੁਹਾਨੂੰ ਆਪਣੀ ਗੱਡੀਆਂ ਨੂੰ ਹੁਣ ਵੇਚਣਾ ਪਵੇਗਾ, ਕਿਉਂਕਿ ਤੁਸੀਂ ਕਿਸੇ ਵੀ ਪੈਟਰੋਲ ਪੰਪ ਤੇ ਜਾਓਗੇ, ਤੁਹਾਡੀ ਗੱਡੀ ਦੇ ਵਿੱਚ ਨਾ ਤਾਂ ਜੇਕਰ ਤੁਹਾਡੀ ਗੱਡੀ ਪੈਟਰੋਲ ਵਾਲੀ ਹੈ, ਉਸ ਦੇ ਵਿੱਚ ਪੈਟਰੋਲ ਨਹੀਂ ਪਵੇਗਾ, ਜੇਕਰ ਤੁਹਾਡੀ ਗੱਡੀ ਡੀਜ਼ਲ ਵਾਲੀ ਹੈ, ਡੀਜ਼ਲ ਨਹੀਂ ਪਏਗਾ। ਬਾਈਕ ਦਾ ਵੀ ਸੇਮ ਇਹੀ ਰੂਲ ਹੈ। ਜੇਕਰ ਤੁਹਾਡੀ ਬਾਈਕ 10 ਸਾਲ ਪੁਰਾਣੀ ਹੈ, ਪੈਟਰੋਲ ਵਾਲੀ ਹੈ, ਉਹ 15 ਸਾਲ ਪੁਰਾਣੀ ਹੈ, ਤੇ ਤੁਹਾਡੀ ਬਾਈਕ ਦੇ ਵਿੱਚ ਵੀ ਪੈਟਰੋਲ ਨਹੀਂ ਪਵੇਗਾ। ਤੇ ਇਹ ਕਿਤੇ ਨਾ ਕਿਤੇ ਜੋ ਲੋਕ ਨੇ ਇਹ ਪਰੇਸ਼ਾਨ ਹੋ ਰਹੇ ਨੇ, ਜਿਸ ਦੇ ਕਾਰਨ ਲੋਕਾਂ ਦੇ ਵੱਲੋਂ ਆਪਣਾ ਦੁੱਖ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਜਤਾਇਆ ਜਾ ਰਿਹਾ ਹੈ ਕਿ ਕਿਸੇ ਵਿਅਕਤੀ ਦੇ ਵੱਲੋਂ Mercedes ਗੱਡੀ ਨੂੰ ਵੇਚਿਆ ਜਾ ਰਿਹਾ ਹੈ, ਕਿਸੇ ਦੇ ਵੱਲੋਂ ਆਪਣੀ RangeRover ਗੱਡੀ ਨੂੰ ਵੇਚਿਆ ਜਾ ਰਿਹਾ ਹੈ। ਤੇ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ Delhi ਦੇ ਵਿੱਚ ਬਣੇ ਹੋਏ ਨੇ, ਜੋ Delhi ਦੇ ਲੋਕ ਨੇ ਕਿਤੇ ਨਾ ਕਿਤੇ ਆਪਣਾ ਦੁੱਖੜਾ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ।